ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਾਗਰ ਹੁਣਾਂ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਆਪਾਂ ਦੋ ਤੋਂ ਤਿੰਨ ਵੀਡੀਓ ਵੀਰ ਹੁਣਾਂ ਦੇ ਘਰੋਂ ਪਾਈਆਂ ਨੇ। ਪਸ਼ੂ ਵਪਾਰ ਦਾ ਵੀਰ ਕੰਮ ਕਰਦਾ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ। ਤਕਰੀਬਨ ਕੋਈ ਦੂਜੇ, ਚੌਥੇ, ਤੀਜੇ ਦਿਨ ਜਿਹੜੀ ਅਪਡੇਟ ਆ ਆਪਾਂ ਦਿੰਦੇ ਰਹੀਦਾ ਤੁਹਾਨੂੰ ਇਸ ਕਿੱਲੇ ਤੋਂ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਚਾਰ ਦਿਖਾਉਣੇ ਆ। ਚਾਰੇ ਵਹਿੜਾਂ ਸੂਈਆਂ ਨੇ। ਤਿੰਨ ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਉਣੀਆਂ, ਤਿੰਨਾਂ ਮਗਰ ਹੀ ਵੱਛੀਆਂ, ਇੱਕ ਮਗਰ ਮੇਲ ਕਾਫ ਆ। ਕੋਈ ਸਾਹੀਵਾਲ ਦੀ ਵਹਿੜ ਤੁਹਾਨੂੰ ਦਿਖਾਵਾਂਗੇ ਐਂਡ ਦੇ ਵਿੱਚ। ਤੇ ਕ੍ਰਾਸ ਬਰੀਡ ਆ, ਬਾਕੀ ਗਰਮੀ ਦੇ ਤੋਹਫੇ ਆ। ਪਹਿਲਾਂ ਵੀ ਵੀਡੀਓ ਆਪਾਂ ਦੋ ਪਾਈਆਂ, ਦੋ ਤਿੰਨ ਪਾਈਆਂ ਨੇ, ਉਹਦੇ ਵਿੱਚ ਬਿਲਕੁਲ ਗਰਮੀ ਨੂੰ ਮੁੱਖ ਰੱਖ ਕੇ, ਠੀਕ ਆ ਜੀ, ਕ੍ਰਾਸ ਬਰੀਡ ਦੇ ਵਿੱਚ ਹੀ ਐਨੀਮਲ ਲਿਆਂਦੇ ਸੀਗੇ ਤੇ ਬਿਲਕੁਲ ਮਾਲ ਸੇਲ ਹੋ ਗਿਆ। ਅੱਜ ਚਾਰ ਵਹਿੜਾਂ ਨੇ, ਚਾਰੇ ਵਹਿੜਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਕੋਈ ਵੀ ਫਾਰਮਰ ਭਰਾ ਖਰੀਦਦਾਰ ਇੱਥੇ ਆ ਕੇ ਆਪਣੀ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਮਾਲ ਚੰਗਾ, ਸਾਫ ਸੁਥਰਾ ਮਾਲ ਆ। ਬਾਕੀ ਵਿੱਚ ਇੱਕ ਦੋ ਤਿੰਨਾਂ ਨਗਾਂ ਦੀ ਆਪਾਂ ਜਿਹੜੀ ਚਵਾਈ ਆ, ਉਹ ਮੋਟੇ ਤੌਰ ਤੇ ਤੁਹਾਨੂੰ ਮਾੜਾ ਧਾਰਾਂ ਧੂਰਾਂ ਮਾਰ ਕੇ ਤਸੱਲੀ ਦੇ ਨਾਲ ਭੂਰ ਛੱਟਾ ਚੈੱਕ ਕਰਾ ਦਿਆਂਗੇ। ਸੋ ਤਰੀਕ ਅੱਜ ਕਿਸਾਨ ਵੀਰੋ ਤੁਸੀਂ ਨੋਟ ਕਰ ਲਓ, ਅੱਜ ਨੌ ਜੂਨ ਤੇ ਸਮਾਂ ਕੋਈ ਮਾਰਨਿੰਗ ਦੇ ਦਸ ਕੁ ਵਜੇ ਦਾ ਟਾਈਮ ਆ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸਾਗਰ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ ਭਾਈ, ਵਧੀਆ ਜੀ।
ਲੈ ਵੀ ਸਾਗਰ, ਮਾਲ ਉਦੋਂ ਵੀ ਆਪਣਾ ਸੇਲ ਹੋ ਗਿਆ ਤਕਰੀਬਨ।
ਹਾਂਜੀ ਹਾਂਜੀ ਭਾਈ, ਅਗਲੇ ਦਿਨ ਹੀ ਹੋ ਗਿਆ ਸੀ।
ਠੀਕ ਹੈ ਵੀਰੇ। ਤੇ ਅੱਜ ਚਾਰ ਵਹਿੜਾਂ ਲੈਂਦੀਆਂ ਨੇ ਤੇ ਚਾਰੇ ਵਹਿੜਾਂ ਸੂਈਆਂ ਨੇ ਤਾਜ਼ੀਆਂ।
ਹਾਂਜੀ, ਉਸੇ ਵੇਲੇ ਹੋ ਗਿਆ ਸੀ। ਹਾਂਜੀ ਹਾਂਜੀ ਭਾਜੀ। ਹਾਂਜੀ, ਵੱਛੀਆਂ ਹੀ ਅੱਜ ਤਿੰਨਾਂ ਮਗਰੀ।
ਹਾਂ, ਇੱਕ ਮਗਰ ਮੇਲ ਕਾਫ ਆ, ਬਾਕੀ ਤਿੰਨਾਂ ਵਹਿੜਾਂ ਮਗਰ ਵੱਛੀਆਂ ਨੇ।
ਹਾਂਜੀ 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 ਹਾਂਜੀ
ਤੇ ਕ੍ਰਾਸ ਬਰੀਡ ਆ। ਜਿਵੇਂ ਆਪਾਂ ਬਿਲਕੁਲ ਗਰਮੀ ਦੀ ਗੱਲ ਕਰੀਏ, ਇਹਨਾਂ ਦਿਨਾਂ ਦੇ ਵਿੱਚ ਵੈਸੇ ਹੁੱਸੜ ਜਿਹਾ ਤੇ ਵੈਸੇ ਗਰਮੀ ਬਹੁਤ ਜ਼ਿਆਦੀ ਆ।
ਹਾਂਜੀ
ਬਾਕੀ ਇਹ ਕਰਮਾਂ ਵਾਲੀਆਂ ਗਰਮੀ ਔਰ ਗੁਰਮੀ ਨਹੀਂ ਮਨਾਉਂਦੀਆਂ ਹਨਾ।
ਹਾਂਜੀ ਹਾਂਜੀ ਭਾਜੀ, ਗਰਮੀ ਤੋਂ ਬਚਾਈ ਹੈ।
ਹਾਂ, ਗਰਮੀ ਦੇ ਤੋਹਫੇ ਆ।
ਹਾਂਜੀ ਹਾਂਜੀ।
ਸਾਗਰ, ਸ਼ੁਰੂਆਤ ਇੱਥੋਂ ਕਰ ਲਾ। ਪਹਿਲੇ ਨੰਬਰ ਦੀ ਇੱਕ ਆਪਣੇ ਕੋਲ ਵਹਿੜ ਆ, ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਭਾਜੀ ਅੱਠ ਤੋਂ ਨੌ ਦਿਨ ਹੋ ਗਏ ਆ ਸੂਈ ਆ ਜੀ।
ਅੱਠ ਤੋਂ ਨੌ ਕੁ ਦਿਨ।
ਹਾਂਜੀ, ਅੱਠ ਕਿਲੋ ਇਹ ਥੱਲੇ ਦੁੱਧ ਆ ਪੂਰਾ।
ਠੀਕ ਆ।
ਹਾਂਜੀ, ਇਹ ਥੱਲੇ ਬ- ਵੱਛੀ ਆਈ ਇਹਦੇ ਮਗਰ।
ਮਗਰ ਵੱਛੀ ਆ, ਬੱਚਾ ਤਾਂ ਦਿਖਾਇਓ ਜੀ।
ਹਾਂਜੀ ਹਾਂਜੀ, ਆਹ ਵੱਛੀ ਠੰਡੀ ਸੀਲ ਆ ਜੀ, ਪੂਰੀ ਠੰਡੀ ਸੀਲ।
ਲਓ ਜੀ, ਮਗਰ ਵੱਛੀ ਆ।
ਹਾਂਜੀ, ਆਹ ਵੱਛੀ ਇਹਦੇ ਮਗਰ।
ਆਹ ਦੇਖੋ ਜੀ, ਠੀਕ ਆ ਜੀ, ਕਾਫੀ ਕਲਰ ਜਿਹਾ ਰੰਗ ਆ, ਮਗਰ ਵੱਛੀ ਆ ਤੇ ਸੂਆ ਦੂਜਾ ਹਨਾ।
ਹਾਂਜੀ ਹਾਂਜੀ ਹਾਂਜੀ, ਸੂਆ ਦੂਜਾ ਭਾਜੀ।
ਠੀਕ ਆ।
ਹਾਂਜੀ, ਠੰਡੀ ਸੀਲ ਆ ਜੀ।
ਅੱਠ ਦਿਨ ਦਾ ਸਮਾਂ ਹੋ ਗਿਆ ਤੇ ਅੱਠ ਦੁੱਧ ਵੀ ਅੱਠ ਕਿਲੋ ਹੀ ਆ।
ਹਾਂਜੀ ਹਾਂਜੀ, ਪੂਰਾ ਭਾਈ ਅੱਠ ਕਿਲੋ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚਵਾ ਕੇ ਫਿਰ ਖੜੇ ਕੋਈ।
ਠੀਕ ਹੈ ਜੀ।
ਹਾਂਜੀ ਭਾਜੀ।
ਲਓ ਵੀ ਅੱਠ ਕਿਲੋ ਧਾਰਾਂ ਨੇ ਕਿਸਾਨ ਵੀਰੋ ਤੇ ਅੱਠ ਹੀ ਦਿਨ ਹੋਏ ਆ ਕਰਮ ਵਾਲੀ ਨੂੰ ਸੂਈ ਨੂੰ।
ਹਾਂਜੀ
ਵੱਛੀ ਮਗਰ ਆ ਤੇ ਦੂਜਾ ਸੂਆ, ਬੋਦੀ ਵਾਲੀ ਵੈੜ ਆ।
ਹਾਂਜੀ।
ਰੰਗ ਬਿਲਕੁਲ ਬਲੈਕ ਤੇ ਮੀਡੀਅਮ ਹਾਈਟ ਦੇ ਵਿੱਚ ਆ। ਤੇ ਚਵਾਈ ਇਹਦੀ ਫਿਰ ਕਿਵੇਂ ਆ ਵੀਰ?
ਚਵਾਈ ਭਾਜੀ ਇੱਕ ਨੰਬਰ ਭਾਜੀ, ਬਹੁਤ।
ਐਨ ਚੋਣ ਚਾਣ ਪੱਬੇ ਪਾਸ।
ਹਾਂ, ਥਣ ਵੇਖੋ, ਸੁੰਬੇ ਵਾਲਾ ਥਣ ਲੱਗਾ ਜੀ।
ਹਾਂ, ਲਓ ਵੀ ਸੁੰਬਾ ਥਣ ਲੱਗਾ ਜੇ ਤੇ ਬਾਕੀ ਮੋਟਾ ਗੋਲ ਥਣ ਆ ਤੇ ਨੋਕ ਵਾਲਾ ਥਣ ਵੀ ਕਹਿ ਦਿੰਦੇ ਆ, ਸੁੰਬਾ ਥਣ ਵੀ ਕਹਿ ਦਿੰਦੇ ਆ, ਠੀਕ ਆ ਜੀ।
ਥਣ ਵੇਖੋ ਤੁਸੀਂ, ਥਣ ਵੇਖੋ ਤੁਸੀਂ। ਹਾਂਜੀ ਹਾਂਜੀ
ਸੋ ਅੱਠ ਕਿਲੋ ਇਸ ਵਕਤ ਕਰਮ ਵਾਲੀ ਥੱਲੇ ਦੁੱਧ ਹਾਜ਼ਰ ਆ। ਖੋਲ ਕੇ ਤੋੜ ਕੇ ਚਲਾ ਕੇ ਦਿਖਾਉਣੇ ਆ ਤੁਹਾਨੂੰ। ਬਲੈਕ ਰੰਗ ਆ ਵੈੜ ਦਾ। ਸੋ ਤੋਰਾ ਤਾਰਾ ਚੈੱਕ ਕਰਾ ਦਿੰਨੇ ਆ ਤੇ ਰੇਟ ਜਿੰਨੇ ਵੀ ਹੋਣਗੇ ਬਿਲਕੁਲ ਜੈਨੂਅਨ ਤੇ ਜਾਇਜ਼ ਹੋਣਗੇ। ਲਿਓ ਜੀ।
ਆਹ ਦੇਖੋ ਸਾਗਰ, ਵੈਸੇ ਚਵਾਈ ਇਹਨਾਂ ਦੀ ਹਜੇ ਹੋਣੀ ਬਾਕੀ ਆ।
ਹਾਂਜੀ ਹਾਂਜੀ ਭਾਜੀ।
ਵੀ ਮਾਰਨਿੰਗ ਦਾ ਆਪਾਂ ਚਵਾਈ ਦਾ ਟਾਈਮ ਰਕਾਇਆ ਸੀ, ਮਾਰਨਿੰਗ ਕੀਤੀ ਪੰਜ ਵਜੇ।
ਮਾਰਨਿੰਗ ਦੀ ਹੋ ਗਈ ਭਾਜੀ, ਪੰਜ ਵਜੇ ਦੀ ਚਵਾਈ ਕਰ ਦਈਦੀ ਹੈ। ਹਾਂਜੀ ਹਾਂਜੀ, ਚਵਾਈ ਭਾਜੀ ਕਰਤੀ ਹੈ।
ਠੀਕ ਆ। ਲਓ ਵੀ ਹੁਣ ਵੈਸੇ ਕੋਈ ਦਸ, ਸਾਢੇ ਦਸ, ਗਿਆਰਾਂ ਇੱਥੇ ਕੁ ਸਮਾਂ ਤਕਰੀਬਨ ਹੋ ਰਿਹਾ ਮਾਰਨਿੰਗ ਦਾ, ਤੇ ਜਿਹੜੀ ਸਵੇਰ ਚਵਾਈ ਇਹਦੀ ਕੋਈ ਪੰਜ ਕੁ ਵਜੇ ਦੇ ਘਰ ਦੇ ਵਿੱਚ ਕਰ ਦਿੱਤੀ ਆ।
ਹਾਂਜੀ, ਉਹਦਾ ਧਾਰਾ ਆਪਾਂ ਮਾਰ ਕੇ ਵਿਖਾਵਾਂਗੇ। ਹਾਂਜੀ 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 ਹਾਂਜੀ
ਆਹ ਦੇਖੋ ਜੀ, ਬਾਕੀ ਵੰਗਾ ਬੁੰਗਾ ਨਿਆਣਾ ਪਾਲੀ ਦਾ ਰੱਸੀ ਰੁੱਸੀ।
ਹਾਂਜੀ ਹਾਂਜੀ, ਪਾਉਣਾ ਪੈਂਦਾ ਭਾਜੀ।
ਠੀਕ ਆ, ਬਾਕੀ ਟਿਕ ਕੇ ਮਿਲਦੀ ਆ ਰੱਸੀ ਰੁੱਸੀ ਪਾ ਕੇ।
ਹਾਂਜੀ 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 ਭਾਜੀ, ਕੋਈ ਦਿੱਕਤ ਨਹੀਂ ਤੇ ਮਾਸਾ ਨਹੀਂ ਕਰਦੀ।
ਚਲੋ ਜੀ ਠੀਕ ਆ, ਸੰਭਲ ਕੇ ਤੋਰ।
ਹੁਣ ਬੱਚੇ ਦਾ ਕਰਦੀ ਥੋੜਾ ਜਿਹਾ, ਬੱਚੇ ਦਾ ਕਰਦੀ।
ਆ ਥੋੜਾ ਬੱਚੇ ਦਾ ਵਹਿੜਾ ਕਰਦੀਆਂ ਹੀ ਹੁੰਦੀਆਂ ਨੇ, ਤਾਜ਼ੀਆਂ ਕਰਮਾਂ ਵਾਲੀਆਂ ਸੂਈਆਂ ਨੇ।
ਹਾਂਜੀ ਹਾਂਜੀ।
ਸੋ ਬਹਿਣੀ ਇੱਕ ਬਹਿਣੀ ਵਾਲੇ ਪਾਸੇ ਦੋਸਤੋ, ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਦਈਏ ਆਪਾਂ। ਆਹ ਦੇਖੋ
ਪੁੱਤ ਏ।
ਲੈ ਵੀ ਸਾਗਰ, ਕੀ ਮੁੱਲ ਕੀ ਡਿਮਾਂਡ ਰਹੂ ਵੀਰੇ ਦੀ?
ਮੁੱਲ ਭਾਜੀ ਨਾ ਇਹਦਾ ਚਾਲੀ ਤੇ ਨਾ ਦੇ ਇਹਦਾ ਪੈਂਤੀ ਦੀ, ਤੇਤੀ ਹਜ਼ਾਰ ਦੀ ਹਾਂ ਨਾ ਹੀ।
ਆਹ ਆਹ ਕਸਰਾ ਕੁਸਰਾ ਕੱਢ ਕੇ ਦੇਣਾ ਮਾਲ ਆਪਾਂ।
ਹਾਂਜੀ ਹਾਂਜੀ ਭਾਜੀ, ਕਸਰਾਂ ਕੱਢ ਕੇ ਪੈਂ ਤੇਤੀ ਹਜ਼ਾਰ ਦੀ ਹਾਂ ਨਾ ਹੀ ਆ ਜੀ।
ਆਹ ਯੈਸ ਨੋ ਤੇਤੀ
ਹਾਂਜੀ ਹਾਂਜੀ, ਦੋ ਸੌ ਰੁਪਇਆ ਛੋੜ ਕਰਾਂਗੇ ਉਹ ਚੋਂ।
ਲੈ ਵੀ।
ਹਾਂਜੀ, ਆਪਾਂ ਰੇਟ ਜਾਇਜ਼ ਹੀ ਪਾਣਾ ਜੀ।
ਹਾਂ, ਪਹਿਲਾਂ ਵੀ ਸਾਗਰ ਦੋ ਤੋਂ ਤਿੰਨ ਵੀਡੀਓ ਪਹਿਲਾਂ ਪਾ ਚੁੱਕੇ ਆ, ਮਾਲ ਜਾਇਜ਼ ਹੁੰਦਾ ਤੇ ਉੱਡ ਜਾਂਦਾ ਕੰਮ।
ਹਾਂਜੀ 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 ਜੈ।
ਲਓ ਵੀ ਇਹ ਤੇਤੀ ਹਜ਼ਾਰ, ਤੇਤੀ ਹਜ਼ਾਰ ਚੋਂ ਦੋ ਸੌ ਰੁਪਈਆ।
ਹਾਂਜੀ, ਦੋ ਸੌ ਰੁਪਇਆ ਛੋੜ ਭਾਜੀ।
ਲਓ ਜੀ, ਦੋ ਸੌ ਰੁਪਈਆ ਤੇਤੀ ਹਜ਼ਾਰ ਦੇ ਵਿੱਚੋਂ ਛੋਟ ਆ।
ਹਾਂ ਨਾ ਵਾਲਾ ਹੀ ਆਪਾਂ ਰੇਟ ਕੀਤਾ ਭਾਜੀ।
ਹੂੰ ਠੀਕ ਆ ਜੀ।
ਹਾਂਜੀ, ਵੈੜ ਵੀ ਵੇਖ ਲਓ ਤੁਹਾਡੇ ਸਾਹਮਣੇ, ਵਧੀਆ ਏ।
ਲਓ ਵੱਛੀ ਮਗਰ ਦੀ। ਹਾਂ, ਬਾਕੀ ਚੰਗੀ ਪਲੀ ਪਲੀਤੀ ਆ ਪੂਰੀ ਆ, ਕੋਈ ਲਿੱਸੀ ਫਿੱਕੀ
ਹਾਂਜੀ ਹਾਂਜੀ
ਬੰਦੀ ਚੰਗੀ ਸੰਧੂ ਸਾਹਿਬ।
ਨਹੀਂ ਗੀ। ਕਰਮ ਵਾਲੀ ਗੋਲਾ ਗਾਲਾ ਤੁਸੀਂ ਚੈੱਕ ਕਰੋ।
ਹਾਂਜੀ। ਵੇਖੋ ਕਾਲੀ ਸ਼ਾਹ ਵਾ, ਇੱਕ ਕਾਲੀ ਸ਼ਾਹ ਵੇਖ ਲਓ।
ਹਾਂ ਨਹੀਂ ਚੰਗੀ ਆ।
ਹਾਂਜੀ
ਸੋ ਚਵਾਈ ਵੀ ਤੁਸੀਂ ਵਿੱਚ ਦੇਖ ਲਓਗੇ, ਕੁਝ ਧਾਰਾਂ ਮਾਰ ਕੇ ਤੁਹਾਨੂੰ ਦਿਖਾਵਾਂਗੇ।
ਹਾਂਜੀ
ਅੱਗੇ ਆਪਣੇ ਕੋਲ ਸਾਗਰ ਜਿਹੜੀ ਸੈਕਿੰਡ ਨੰਬਰ ਤੇ ਆ ਵੈੜ ਖੜੀ ਆ,
ਹਾਂਜੀ ਭਾਈ, ਇਹਦੇ ਥੱਲੇ ਨੌਂ ਲੀਟਰ ਬੌਲਾ ਹੀ ਹਲੇ ਭਾਜੀ।
ਨੌ ਲੀਟਰ ਬੋਲਾ, ਮਗਰ ਬੱਚੀ ਆ।
ਹਾਂਜੀ, ਇਹ ਮਗਰ ਵੱਛੀ ਆ ਜੀ। ਹਾਂਜੀ, ਚਵਾਈ ਚੂਈ ਭਾਜੀ।
ਲਓ ਵੀ ਇਹਦੇ ਮਗਰ ਬੱਚੀ ਆ, ਨੌ ਲੀਟਰ ਬੋਲਾ, ਅੱਜ ਦੂਜਾ ਤੀਜਾ ਦਿਨ ਹੀ ਆ।
ਹਾਂਜੀ ਹਾਂਜੀ, ਦੂਜਾ ਤੀਜਾ ਦਿਨ ਸੂਈ ਨੂੰ ਹੋ ਗਿਆ ਜੀ।
ਠੀਕ ਆ ਜੀ। ਤੇ ਸੂਬਿਆਂ ਦੇ ਵਿੱਚ ਕਿਵੇਂ ਆ?
ਹਾਂਜੀ ਹਾਂ, ਦੂਜਾ ਦੂਜਾ ਸੂਆ ਭਾਜੀ।
ਦੂਸਰਾ ਸੂਆ।
ਹਾਂਜੀ
ਲਓ ਵੀ ਇਹ ਵੀ ਕਰਮਾਂ ਵਾਲੀ ਦੂਜਾ ਸੂਆ ਦੋਸਤੋ ਸੂਈ ਆ, ਕੋਈ ਦੂਜਾ ਦਿਨ ਕੋਈ ਤੀਜਾ ਦੂਜਾ ਦਿਨ ਹੀ ਸਮਾਂ। ਵੱਛੀ ਮਗਰ ਆ ਤੇ ਨੌ ਲੀਟਰ ਬੋਲਾ ਹੀ ਆ।
ਹਾਂਜੀ।
ਹਾਈਟ ਕੱਦ ਪਹਿਲਾਂ ਦੂਜੇ ਨੰਬਰ ਵਾਲੀਆਂ ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਈਆਂ, ਇਹਨਾਂ ਦੀ ਮੀਡੀਅਮ ਹਾਈਟ ਆ। ਠੀਕ ਆ ਜੀ। ਬਾਕੀ ਤੀਜੇ ਚੌਥੇ ਨੰਬਰ ਤੇ ਜਿਹੜੀ ਤੁਹਾਨੂੰ ਵਹਿੜ ਦਿਖਾਉਣੀ ਹੈ ਪੂਰੀਆਂ ਵੱਡੀਆਂ ਹੋਣਗੀਆਂ। ਤੇ ਬਾਕੀ ਪਲੀ ਪਲੀਤੀ ਇਹ ਵੀ ਕਰਮਾਂ ਵਾਲੀ ਪੂਰੀ ਹੈ, ਸਟਾਰਟਿੰਗ ਚੰਗੀ ਹੈ ਨੌ ਲੀਟਰ ਬੋਲੇ ਤੋਂ। ਫੇਸ ਕੁਆਲਿਟੀ, ਮੂੰਹ ਮੱਥਾ ਤੁਸੀਂ ਚੈੱਕ ਕਰ ਲਓ। ਬਾਕੀ ਥਣਾ ਥੁਣਾ ਵਾਲੇ ਪਾਸਿਓਂ ਕਰਮਾਂ ਵਾਲੀਆਂ ਪੂਰੀਆਂ ਸਾਫ਼ ਸੁਥਰੀਆਂ। ਆਹ ਦੇਖੋ ਜੀ, ਸੋ ਥਣ ਮੋਟਾ ਤੇ ਚਵਾਈ ਵੀ ਮੋਟੀ, ਤੁਸੀਂ ਇੱਕ ਜੱਜ ਕਰ ਜਾਓਗੇ ਵੀ ਚਵਾਈ ਵੀ ਮੋਟੀ ਆ ਕਰਮਾਂ ਵਾਲੀ ਦੀ। ਠੀਕ ਆ। ਤੇ ਨੌ ਲੀਟਰ ਹਜੇ ਬੋਲੇ ਬੋਲਾ। ਵੱਛੀ ਇਹਦੀ ਮਾੜੀ ਠਾ ਦਿਓ ਕਿਹੜੇ ਬੰਨੇ ਵੀਰੇ?
ਆਓ ਭਾਈ, ਆਓ ਭਾਈ।
ਹਾਂ ਲਓ ਜੀ।
ਅੱਛਾ ਪੁੱਤ, ਨਾੜੂ ਨਾਲ ਹੈ ਜੀ ਸੰਧੂ ਸਾਹਿਬ ਜੀ।
ਹਾਂ, ਸੋ ਨਾੜੂ ਨਾਲ ਆ ਜਿਹੜਾ ਕੋਈ ਬੋਲੇ ਚ ਕਿਹਾ ਜਾਊਗਾ ਪਸ਼ੂ।
ਹਾਂਜੀ, ਅੱਜ ਦੀ ਡੇਟ 'ਚ ਸੰਧੂ ਸਾਹਿਬ ਬੜਾ ਬੰਨ ਦਿਆ।
ਹਾਂਜੀ, ਆਹ ਵੇਖ ਲਓ, ਆਹ ਵੇਖ ਲਓ ਭਾਈ।
ਠੀਕ ਹੈ ਜੀ, ਠੀਕ ਹੈ। ਲਓ ਵੀ ਨਾੜੂ ਗਿੱਲਾ ਨਾੜੂ ਆ।
ਹਾਂਜੀ, ਭਾਵੇਂ ਬਣਾਵਾ ਬਣਾ ਕੇ ਪਾ ਕੇ ਜਾਵੇ ਕੋਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਈ, ਠੀਕ ਆ ਸਾਗਰ। ਲਓ ਵੀ ਗਿੱਲਾ ਨਾੜੂ ਨਾਲ ਆ। ਠੀਕ ਆ ਜੀ, ਬੱਚਾ ਮਗਰ ਵੱਛੀ ਆ। ਅੱਜ ਵੈਸੇ ਵਾਧੇ ਵਾਲਾ ਸੌਦਾ ਇਹ ਵੀ ਆ ਵੀ ਤਿੰਨ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਤਿੰਨਾਂ ਮਗਰ ਹੀ ਕਰਮਾਂ ਵਾਲੀਆਂ ਦੀ ਵੱਛੀਆਂ ਨੇ, ਫੀਮੇਲ ਕਾਫ ਨੇ ਤੇ ਨੌ ਲੀਟਰ ਬੋਲਾ। ਇੱਕ ਵਾਰੀ ਸਾਗਰ ਖੋਲ ਕੇ ਨੂੰ ਵੀਰ
ਹਾਂਜੀ।
ਚਲੋ ਪੁੱਤ।
ਤੋੜ ਕੇ ਮਾੜਾ ਪੇਸ਼ ਕਰ ਦਿਆ ਜੀ।
ਬਾਕੀ ਥਣ ਥੱਪੇ ਵਾਲੀਆਂ ਵਹਿੜਾਂ ਨੇ ਚੰਗੀਆਂ ਸਾਫ ਸੁਥਰੀਆਂ।
ਥਾਣ ਭਾਜੀ ਆਪਾਂ ਥਾਣ ਤੁਹਾਨੂੰ ਪਤਾ ਆਪਾਂ ਥਾਏ ਲਈ ਥਾਣ ਵਧੀਆ ਵਾਲੀ ਲਿਆਈ ਦੀ ਆ।
ਥਣ ਲੇਵੇ ਦੀ ਸਭ ਮਾੜੀ ਨਹੀਂ ਆਉਣੀ ਤੇ ਚਵਾਈ
ਸਹੀ ਹੈ, ਸਹੀ ਹੈ,
ਹਾਂਜੀ, ਥਾਣ ਲੇਵਾ ਭਾਜੀ ਵਧੀਆ ਹੀ ਲਿਆਈਦਾ ਵਾ।
ਦੀ ਥਣ ਦੀ।
ਬਿਲਕੁਲ।
ਹਾਂਜੀ।
ਸੋ ਕੋਈ ਪਿੰਡੇ ਦੇ ਨਿਸ਼ਾਨ ਦਾਗ ਨਹੀਂਗਾ, ਠੀਕ ਆ ਜੀ, ਕੋਈ ਲੇਵੇ ਚੱਡੇ ਤੇ ਨਿਸ਼ਾਨ ਦਾਗ ਨਹੀਂਗਾ, ਬਿਲਕੁਲ ਸਾਫ ਸੁਥਰਾ ਲੇਵਾ। ਸੋ ਮਾਰਨਿੰਗ ਚਵਾਈ ਇਹਨਾਂ ਦੀ ਪਹਿਲਾਂ ਵੀ ਆਪਾਂ ਟਾਈਮ ਤੁਹਾਨੂੰ ਨੋਟ ਕਰਾਤਾ ਵੀ ਕੋਈ ਪੰਜ ਕੁ ਵਜੇ ਦੇ ਘਰ ਦੇ ਵਿੱਚ ਚਵਾਈ ਹੋਈ ਆ, ਉਸ ਅਕੋਰਡਿੰਗ ਤੁਸੀਂ ਆਪਣਾ ਆਈਡੀਆ ਲਾ ਲਿਓ ਜੇ, ਠੀਕ ਆ ਜੀ। ਬਾਕੀ ਬੇਲਬੁਲ ਚੰਗੀ ਆ, ਕ੍ਰੋਸ ਬਰੀਡ ਆ। ਸੋ ਜਿਵੇਂ ਕਿ ਪਹਿਲਾਂ ਵੀ ਆਪਾਂ ਦੱਸਿਆ ਵੀ ਸਾਹੀਵਾਲ ਦੇ ਵਿੱਚ ਅੱਜ ਕ੍ਰੋਸ ਅੰਗ ਆ ਸਾਰੇ, ਤੇ ਹੈ ਉਦਾਂ ਕਰਮ ਵਾਲੀਆਂ ਠੰਡੀਆਂ ਧੀਰੀਆਂ ਨੇ। ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਕੁਝ ਧਾਰਾਂ ਮਾਰ ਕੇ ਜਦੋਂ ਚੈੱਕ ਕਰਾਵਾਂਗੇ ਉਹ ਪਤਾ ਲੱਗ ਜਾਊਗਾ ਸਾਰੇ ਭਰਾਵਾਂ ਨੂੰ। ਤੇ ਇਹਦਾ ਸਾਗਰ ਮੁੱਲ ਕੀ ਰਹੂਗਾ ਵੀਰ?
ਮੁੱਲ ਭਾਜੀ ਮੰਗਣ ਨੂੰ ਤੇ ਸੱਠ ਵੀ ਮੰਗਦੇ ਆ ਆਪਾਂ।
ਆ
ਹਾਂਜੀ, ਨਾ ਪਚਵੰਜਾ ਤੇ ਨਾ ਛਪੰਜਾ, ਬਵੰਜਾ ਹਜ਼ਾਰ ਦੀ ਹਾਂ ਨਾ ਜੀ।
ਆ ਆ ਬਵੰਜਾ ਦੀ।
ਹਾਂਜੀ, ਦੋ ਸੌ ਰੁਪਈਆ ਛੋੜ।
ਆ ਅੱਜ ਛੋਟਾ ਫਿਰ ਦੋ ਦੋ ਸੌ ਰੁਪਈਆ ਰੱਖੀਆਂ ਨੇ ਅੱਜ, ਹੈਂ।
ਹਾਂਜੀ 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 ਆਪਾਂ ਰੇਟ ਹੀ ਵੇਖ ਲਓ, ਆਪਾਂ ਜਾਇਜ਼ ਹੀ ਪਾਉਂਦੇ ਆ ਜੀ। ਰੇਟ ਵੇਖ ਲਓ ਤੁਹਾਡੇ ਸਾਹਮਣੇ, ਜਾਇਜ਼ ਹੀ ਪਾਉਂਦੇ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਦੋ ਸੌ ਰੁਪਈਆ ਛੋੜ ਕਰਾਂਗੇ ਜੀ।
ਚਲੋ ਬਈ, ਲਓ ਵੀ ਸੌ ਦੋ ਸੌ ਰੁਪਈਆ ਦੋਸਤੋ ਛੋਟ ਆ ਬਵੰਜਾ ਹਜ਼ਾਰ ਦੇ ਵਿੱਚੋਂ, ਪਚਵੰਜਾ ਹਜ਼ਾਰ ਡਿਮਾਂਡ ਇਹਦੀ ਕੀਤੀ ਆ।
ਹਾਂਜੀ ਹਾਂਜੀ
ਬਾਕੀ ਵਹਿੜ ਚੰਗੀ ਆ, ਨਿੱਗਰ ਪਲੀ ਸੰਭੀ ਆ ਕਰਮਾਂ ਵਾਲੀ। ਤੇ ਚਲੋ ਇੱਕ ਵਾਰੀ ਸੂਸਵਾ ਦੇ ਵਿੱਚ ਆ, ਕਿਉਂਕਿ ਨਾੜੂਆ ਨਾਲ ਆ ਬੱਚੇ ਦੇ, ਬੋਲੇ ਤੇ ਅਜੇ ਸਟਾਰਟਿੰਗ ਆ।
ਹਾਂਜੀ ਹਲੇ। ਹਾਂਜੀ, ਬਾਰਾਂ ਲੀਟਰ ਭਾਈ ਦੁੱਧ ਕਰੂਗੀ ਇਹ ਪੂਰਾ।
ਹਾਂ ਵੀ ਜਿੱਡੀ ਪਲੀ ਨਿੱਗਰ ਆ,
ਇਹ ਬਾਰਾਂ ਚੌਦਾਂ ਲੀਟਰ ਸੰਧੂ ਸਾਹਿਬ ਆਂਦਾ ਵੀ ਕੀ ਇਹਨੂੰ।
ਹਾਂਜੀ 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 ਹਾਂਜੀ
ਬਾਰਾਂ ਚੌਦਾਂ ਲੀਟਰ ਇਹਨੂੰ ਚੋਣਾ ਵੀ ਚਾਹੀਦਾ ਚਲੋ ਹਨਾ।
ਹਾਂਜੀ
ਬਾਕੀ ਚਲੋ ਅੱਗੇ ਚੰਗਾ ਹੱਥ ਕਿਸੇ ਸੇਵਾ ਰਹੀ
ਹਾਂਜੀ ਹਾਂਜੀ ਸੇਵਾ
ਜੀ ਜੀ ਜੀ
ਕਿਸੇ ਭਰਾ ਦੀ।
ਤੇ ਤੁਹਾਨੂੰ ਪਤਾ ਫਿਰ।
ਜੀ ਚੰਗੇ ਘਰੇ ਚੱਲੇ ਦੁੱਧ ਤੇ ਸੇਵਾ ਦਾ ਹੀ ਆ ਜੀ,
ਹਾਂ ਦੁੱਧ ਸੇਵਾ ਦਾ ਵੀਰ
ਹਾਂਜੀ
ਦੁੱਧ ਸੇਵਾ ਦਾ।
ਲੈ ਵੀ, ਠੀਕ ਆ। ਸੋ ਇਹ ਬਸ ਬਸ ਆ ਜਿੰਨਾ ਪਾ ਲਈਏ ਕਰਮਾਂ ਵਾਲੀਆਂ ਉਹਨਾਂ ਹੀ ਬਾਲਟੀ 'ਚ
ਨਾਲੇ ਗਾਵਾਂ ਦਾ ਤੇ ਦੁੱਧ ਦਾੜ ਥੱਲੇ ਆ ਜੀ, ਜੋ ਪਾ ਲਓ ਤੇ ਚੋਲੋ। ਹਾਂਜੀ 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 ਇਹਦੇ ਉਹਨਾਂ
ਹਾਂਜੀ
ਬਖਾਲਾ ਕਰ ਦਿੰਦੀਆਂ ਨੇ।
ਖਿਲਰਦੀਆਂ ਆਉਂਦੀਆਂ ਜੀ।
ਹਾਂਜੀ ਵਿਖਾ ਦਿੰਦੀਆਂ ਵਿਖਾ ਦਿੰਦੀਆਂ।
ਬਸ ਬਸ
ਹਾਂਜੀ, ਥਣ
ਹਾਂਜੀ, ਥਣ ਵੇਖੋ ਭਾਜੀ, ਥਣ ਵੇਖੋ ਕਿੱਡਾ ਵਧੀਆ ਲੱਗਾ
ਆ ਨਹੀਂ ਥਣ ਗੋਲ ਪੂਰਾ ਕਾਇਮ ਆ,
ਥਣ ਲੇਵੇ ਦੀ ਮਾੜੀ ਨਹੀਂ ਆਊਗੀ ਕੋਈ ਵੀ,
ਥਣ ਆਪਾਂ ਆਏ ਦੀ ਥਣ ਵਧੀਆ ਹੀ ਲਈਦਾ ਸੰਧੂ ਸਾਹਿਬ।
ਨਹੀਂ ਸਾਫ ਸੁਥਰੀ ਹੈਗੀ।
ਥਣ ਮੱਝਾਂ ਵਰਗੇ ਥਾਣੇ ਆ ਜੀ।
ਹਾਂਜੀ
ਲਓ ਵੀ ਚੰਗੀ ਆ ਵੈੜ, ਠੀਕ ਆ ਜੀ, ਹੱਥ ਪਾ ਲਿਓ। ਬਵੰਜਾ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ।
ਹਾਂਜੀ
ਅੱਗੇ ਥਰਡ ਨੰਬਰ ਤੇ ਤੁਹਾਨੂੰ ਆਪਾਂ ਤੀਜੇ ਨੰਬਰ ਤੇ ਦਿਖਾ ਦਿੰਦੇ ਆ। ਕੱਦ ਵੱਡਾ ਰਹੂਗਾ ਵੈੜ ਦਾ, ਬੇਲ ਸਪੈਸ਼ਲ ਆ, ਲੰਬਾਈ ਲੰਬੂਈ, ਬਾਕੀ ਪੀੜ੍ਹੀ ਦੇ ਪਾਵੇ ਆ, ਥਣਕਾ ਦੇ ਆ, ਬਾਕੀ ਵਿਰਲਵੰਡ ਤੁਹਾਡੇ ਸਾਹਮਣੇ, ਠੀਕ ਆ। ਤੇ ਸਾਗਰ ਕੀ ਵੇਰਵਾ ਇਸ ਵੈੜ ਦਾ?
ਹਾਂ, ਇਹ ਭਾਜੀ ਦੂਜਾ ਸੂਆ ਜੋ।
ਦੂਸਰਾ ਸੂਆ ਵੀਰੇ, ਠੀਕ ਆ।
ਹਾਂਜੀ, ਤੇ ਮਗਰੇ ਦੇ ਵੱਛੀ ਆ ਜੀ।
ਮਗਰ ਬੱਚੀ ਹੈ।
ਹਾਂਜੀ,
ਮੱਛੀ ਸੰਧੂ ਸਾਹਿਬ ਪਲੀ ਪਲੇਤੀ ਆਈ ਆ।
ਹਾਂ ਅਠਾਰਾਂ ਅਠਾਰਾਂ ਲੀਟਰ, ਉੱਨੀ ਅਠਾਰਾਂ।
ਅਠਾਰਾਂ ਲੀਟਰ ਸੰਧੂ ਸਾਹਿਬ ਦੇ ਥੱਲੇ ਬੌਲਾ ਵਾ, ਅਠਾਰਾਂ ਤੋਂ ਉੱਨੀ ਲੀਟਰ। ਹਾਂਜੀ ਹਾਂਜੀ ਹਾਂਜੀ, ਪੂਰੀ ਚੰਗੀ ਆ ਜੀ।
ਬਾਕੀ ਵੈੜ ਵੀ ਚੰਗੀ ਆ। ਹਾਂ ਓਨੀ ਤੇਰੇ ਬਰਾਂਡੇ ਦੀ ਸ਼ੈੱਡ ਦੀ ਛੱਤ ਆ ਵੇਲਾ ਤੇ ਓਨਾ ਹੀ ਵੇਲਾ।
ਹਾਂਜੀ ਹਾਂਜੀ, ਵੇਖ ਲਓ ਸੰਧੂ ਸਾਹਿਬ, ਖਲੋਂਦੀ ਵੇਖੋ ਘੋੜੀ ਵਾਂਗੂ ਜੋ,
ਹਾਂ
ਸੰਧੂ ਸਾਹਿਬ ਦੋ ਸ਼ੌਂਕ ਪੂਰੇ ਕਰਦੀ, ਇੱਕ ਗਾਂ ਦਾ ਇੱਕ ਘੋੜੀ ਦਾ।
ਸਿੱਧਾ ਵੇਖ ਲਓ ਐ ਸ਼ੌਂਕ।
ਹਾਂ
ਹੈਂ,
ਹਾਂਜੀ, ਵੇਖੋ ਤਾਂ ਸਹੀ।
ਬਿਲਕੁਲ ਬਿਲਕੁਲ।
ਹਾਂਜੀ,
ਤੋਰਾ ਘੋੜੀ ਵਾਲਾ, ਖਲਾਰਾ ਘੋੜੀ ਵਾਲਾ। ਹੈਂ,
ਨਹੀਂ ਨਹੀਂ ਖਲੋਣੀ ਖਲਾਣੀ ਬੜੀ ਏ,
ਵੇਖੋ ਖਲੋਂਦੀ ਵੇਖੋ ਐ ਸਿੱਧੀ। ਹਾਂਜੀ
ਬਹੁਤ ਸੋਹਣੀ ਆ ਜੀ।
ਲੰਬਾਈ ਕਰਮ ਵਾਲੀ ਇਹ ਨਹੀਂ ਵੀ ਲੰਬਾਈ ਦੇ ਵਿੱਚ ਕੋਈ ਚੋਰੀ ਕਰਨ ਡਈ ਆ, ਬੜੀ ਖੁੱਲ ਕੇ ਖੜੀ ਕਰਮ ਵਾਲੀ।
ਹਾਂਜੀ ਹਾਂਜੀ ਹਾਂਜੀ।
ਜੀ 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 ਜੀ
ਸੋ ਬਾਕੀ ਧੌਣ ਪਿੱਠ ਪੁੜਾ ਕਰਮ ਵਾਲੀ ਦਾ ਤੁਸੀਂ ਚੈੱਕ ਕਰੋ, ਠੀਕ ਆ ਜੀ। ਉੱਪਰੋਂ ਬਿਲਕੁਲ ਸਟੈਟ ਸਟੇਟ ਫਲੈਟ, ਤੇ ਸੂਬਿਆਂ ਦੇ ਵਿੱਚ ਵੀ ਦੂਜਾ ਕਿ ਤੀਜਾ?
ਦੂਜਾ ਸੂਆ,
ਦੂਜਾ ਸੂਆ ਸੰਧੂ ਸਾਹਿਬ।
ਦੂਸਰਾ ਸੂਬਾ।
ਹਾਂਜੀ,
ਅੱਛਾ ਸਾਗਰ ਇਹਦੇ ਥੱਲੇ ਕੀ ਦੁੱਧ ਹੋਣਾ?
ਕੋਈ ਫਾਲਤੂ ਫੈਟ ਨਹੀਂ ਹੈ ਜੀ ਇਹਦੇ।
ਦੋ ਅਠਾਰਾਂ ਲੀਟਰ ਬੋਲਾ ਹੀ ਆ।
ਹਾਂਜੀ, ਬੋਲਾ ਹੈ ਜੀ ਅਠਾਰਾਂ ਲੀਟਰ ਪੂਰਾ ਹੈ, ਅਠਾਰਾਂ ਤੋਂ ਵੱਧ ਹੀ ਹੋਊਗਾ, ਆਪਾਂ ਅਠਾਰਾਂ ਲੀਟਰ ਦੱਸਾਂਗੇ।
ਅੱਜ ਦੂਜਾ ਕਿ ਤੀਜਾ ਦਿਨ ਹੈ?
ਹਾਂਜੀ, ਤੀਜਾ ਦੇਣਾ ਸੰਧੂ ਸਾਹਿਬ।
ਤੀਜਾ ਦਿਨ।
ਹਾਂਜੀ
ਲਓ ਵੀ ਥਣ ਵੇਖੋ ਦੋਸਤੋ, ਥਣ ਬਹੁਤ ਬਾਕਮਾਲ ਲੱਗਾ ਕਰਮਾਲੀ ਨੂੰ ਵੀ ਕਹਿਣ ਵਾਲੀ ਗੱਲ ਹੀ ਨਹੀਂ ਹੈਗੀ ਵੀ ਇੱਥੇ ਆਣ ਕੇ ਮੇਰਾ ਭਰਾ ਕੋਈ ਨਹੀਂ ਆਖੂਗਾ ਵੀ ਕੋਈ ਥਣ ਛੋਟਾ। ਅਗਲੇ ਨਾਲ ਪਿਛਲੇ ਨਾਲ ਪਿਛਲਾ, ਠੀਕ ਆ ਜੀ, ਬਿਲਕੁਲ ਸਾਈਜ਼ ਵਿੱਚ ਬਰਾਬਰ ਆ। ਤੇ ਅਠਾਰਾਂ ਉੱਨੀ ਲੀਟਰ ਤੋਂ ਕਰਮਾਲੀ ਨੇ ਛਾਲ ਮਾਰੀ ਆ। ਹਜੇ ਬੋਲੇ ਦੀ ਸਟਾਰਟਿੰਗ ਆ, ਦੁੱਧ ਤੁਸੀਂ ਅੱਗੇ ਆਪਦਾ ਆਈਡੀਆ ਲਾ ਲਿਆ ਜੀ। ਬਾਕੀ ਹੈ ਪਤਲੇ ਪਿੰਡੇ ਦੀ ਆ, ਨਾੜਾਂ ਨੂੜਾਂ ਵੇਣ ਤਕੂਨ ਕਾਫੀ ਆ ਪਿੱਛੇ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਵੇਂਸ, ਦੇਖੋ ਵੇਂਸ, ਦੇਖੋ ਇੱਧਰ ਦੇਖੋ ਕਿੰਨੇ।
ਬਹੁਤ ਵੇਂਸ ਹੈ ਜੀ ਸਾਡੀ, ਲੇਵੇ ਤੇ ਗਈ ਉਤਾਂ ਹੀ ਚਮੜੀ ਉੱਤੇ
ਸੋ
ਹਾਂਜੀ
ਪਿੰਡੇ 'ਚ ਪਿੰਡੇ 'ਚ ਬਹੁਤ
ਪਿੰਡੇ ਪੁੰਡੇ ਤੇ ਤੁਸੀਂ ਚਮਕ ਦਮਕ ਵਾਲੀ ਵੈੜ ਆ।
ਹਾਂਜੀ।
ਬਹੁਤ ਚਮਕਿਆ ਜੀ ਵੱਛੀ 'ਚ।
ਲੈ ਵੀਰੇ, ਇੱਕ ਵਾਰੀ ਮਾੜਾ ਖੋਲ ਕੇ ਬਾਹਰ ਤਸੱਲੀ ਨਾਲ ਦਿਖਾਇਓ ਜੇ, ਵੈੜ ਵੱਡੀ ਆ ਤੁਹਾਡੀ। ਤੇ ਬਾਕੀ ਆਪਣਾ ਭੈਣ ਭਰਾ ਕੋਈ ਲੈ ਕੇ ਜਾਵੇ, ਚਲੋ ਯਾਦ ਕਰੇ ਮਾਲ ਲਿਆਂਦਾ ਸੀ। ਤੇ ਇਹ ਸਾਗਰ ਵੰਗਾ ਰਸੀ ਮਾੜਾ ਮੋੜ ਪਾ ਲਈ ਇਹਨੂੰ ਵੀ ਲੋੜ
ਡੰਗਰ ਨਹੀਂ ਭੱਜ। ਹਾਂਜੀ, ਨਹੀਂ ਇਹਨੂੰ ਨਹੀਂ ਪਾਈਦਾ ਜੀ।
ਨਹੀਂ ਜੀ, ਨਹੀਂ,
ਨਹੀਂ,
ਨਹੀਂ ਪੈਂਦੀ,
ਇਹਨੂੰ ਲੋੜ ਨਹੀਂ ਜੀ।
ਇਹਨੂੰ ਨਹੀਂ ਸੰਧੂ ਸਾਹਿਬ।
ਜਿੱਥੇ ਗੱਡ ਕੇ ਲੱਤਾਂ ਖੜ ਗਈ ਬਸ।
ਹਾਂਜੀ ਹਾਂਜੀ ਹਾਂ ਹਾਂ ਜੀ।
ਹਾਂਜੀ, ਇਹ ਕਰਮਾਂ ਵਾਲੀ ਜਿੱਥੇ
ਇੱਥੇ ਖਲੋ ਗਈ, ਖਲੋ ਗਈ। ਵੇਖੋ ਸੰਧੂ ਸਾਹਿਬ, ਤੋਰਾ ਵੇਖਿਓ ਤੁਸੀਂ ਇਹਦਾ, ਵੇਂਸ ਵੇਖੋ, ਆੜਾ ਵੇਖੋ ਕਿੰਨੀ।
ਹਾਂ ਲਓ ਵੀ, ਸੋ ਵੈੜ ਵੀ ਕਿਸਾਨ ਵੀਰੋ ਵੈੜ ਹੀ ਆ, ਠੀਕ ਆ ਜੀ।
ਹਾਂਜੀ,
ਜਿਵੇਂ ਕਾਫੀ ਭਰਾ ਸ਼ੌਂਕ ਰੱਖਦੇ ਆ, ਕਿਉਂਕਿ ਜਿੰਨੇ ਕੁ ਕਿਸੇ ਸੱਜਣ ਵੀਰ ਨੇ ਪੈਸੇ ਲਾਉਣੇ ਆ ਉਸ ਅਕੋਰਡਿੰਗ ਮਾਲ ਤੁਹਾਨੂੰ ਮਿਲ ਜਾਂਦਾ। ਬਾਕੀ ਖਲੋਣੀ ਖਲਾਣੀ ਦੀ ਕਰਮਾਂ ਵਾਲੀ ਬਾ ਕਮਾਲ, ਠੀਕ ਆ ਜੀ।
ਵੇਖੋ ਸੰਧੂ ਸਾਹਿਬ ਖਲੋਂਦੀ ਵੇਖੋ ਸਾਰੇ ਪੂਰੀ ਪੂਰੀ
ਆਹ ਦੇਖੋ, ਸੋ ਫਾੜੀ ਵਾਲਾ ਲੇਵਾ ਚੱਡਾ ਕਰਮਾਂ ਵਾਲੀ ਦਾ। ਬਾਕੀ ਥਣ ਨਖੇੜ ਚੰਗਾ, ਥਣ ਮੁੱਠੀ ਮੁੱਠੀ ਆ। ਸੋ ਲੰਬਾਈ ਵੇਲ ਇੱਕ ਵਾਰੀ ਵੀਰੇ ਹੋਰ ਘੁਮਾ ਦਿਆ ਜੇ, ਇੱਕ ਵਾਰੀ ਹੋਰ ਮਾੜਾ ਔਖਾ ਸੌਖਾ ਹੋ ਗਿਆ, ਇੱਕ ਵਾਰੀ ਹੋਰ ਤੋੜ ਦੇ।
ਆ ਪੁੱਤ, ਕੋਈ ਗੱਲ ਨਹੀਂ, ਬੱਚੇ ਦਾ ਬੜਾ ਕਰਦੀਆਂ ਵਾ।
ਬੱਚੇ ਦਾ ਕਰਦਾ ਐਨੀਮਲ ਅੰਦਰ ਨੂੰ ਭੱਜਦਾ।
ਹਾਂਜੀ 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 ਰੁਕ ਜਾ ਪੁੱਤ, ਹੌਲੀ ਡੱਕ ਲਓ ਮੜਾ।
ਹਾਂ ਲੈ ਵੀ ਕਰੋ ਚੈੱਕ, ਠੀਕ ਹੈ। ਅੱਧ ਕਾਠੀ ਆ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰਦੇ ਨੇ। ਹਾਂ ਕੋਈ ਨਹੀਂ, ਸੰਭਲ ਕੇ ਬੰਨ ਲਿਆ ਜੀ। ਸੋ ਅਠਾਰਾਂ ਉੱਨੀ ਕਿਲੋ ਦੋਸਤੋ ਬੌਲੇ ਦੀ ਸਟਾਰਟਿੰਗ ਹੈ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਠੀਕ ਆ ਜੀ। ਵੱਛੀ ਮਗਰ ਆ, ਬੱਚਾ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਾਂਗੇ ਆਪਾਂ, ਨਾੜੂ ਤੇ ਬੱਚਾ ਤੇ ਕੱਦ ਬੁੱਤ ਵਾਲੀ ਵੈੜ ਆ। ਬਾਕੀ ਅੱਗੇ ਕੋਈ ਸ਼ੌਂਕੀ ਭਰਾ ਅੱਗੇ ਸ਼ੌਂਕ ਰੱਖਦਾ ਚੰਗੀ ਵੈੜ ਖਰੀਦਣ ਦਾ ਤੇ ਚੰਗੇ ਚੋਖੇ ਪੈਸੇ ਲੱਗ ਜਾਂਦੇ ਆ। ਬਾਕੀ ਜਿੰਨਾ ਵੀ ਹੋ ਸਕਦਾ ਬਿਲਕੁਲ ਜਾਇਜ਼ ਮਾਨਤਾਨ ਕਰਾ ਕੇ ਜਿਹੜਾ ਇਹ ਪਸ਼ੂ ਆਪਾਂ ਤੁਹਾਨੂੰ ਦਵਾ ਦਿਆਂਗੇ। ਚੱਡੇ ਲੇਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ, ਕੋਈ ਵੰਗਾ ਨਹੀਂ, ਕੋਈ ਢੰਗਾ ਨਹੀਂ, ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ।
ਠੰਡੀ ਸੀਲ ਆ ਸੰਧੂ ਸਾਹਿਬ, ਕੋਈ ਏਦਾਂ ਦੀ ਗੱਲ ਨਹੀਂ। ਹਾਂਜੀ,
ਤੇ ਸਾਗਰ ਕੀ ਮੁੱਲ ਕੀ ਡਿਮਾਂਡ ਹੈ ਇਸ ਵੈੜ ਦੀ?
ਡਿਮਾਂਡ ਇਹਦੀ ਸੰਧੂ ਸਾਹਿਬ ਮੰਗਦੇ ਤੇ ਆਪਾਂ ਲੱਖ ਹੀ ਆ, ਵੇਖ ਲਓ ਜਿੱਦਾਂ ਕਰਦੇ, ਤੁਸੀਂ ਦੱਸ ਦਿਓ।
ਹਾਂ ਨਹੀਂ ਮੈਂ ਕੀ ਕਰਨਾ, ਕਰਨਾ ਤੈਨੂੰ ਪੈਣਾ। ਬਾਕੀ ਕਰਦੇ ਰਿਆਇਤ ਕਰਕੇ ਦੇ ਦਈਏ।
ਹਾਂਜੀ ਹਾਂਜੀ
ਸੰਧੂ ਸਾਹਿਬ, ਨਾ ਲੱਖ ਨਾ ਪਚਾਨਵੇਂ, ਨੱਬੇ ਚੋਂ ਹਜ਼ਾਰ ਰੁਪਇਆ ਛੋੜ ਕਰ ਦਾਂਗੇ।
ਹਾਂ ਹਾਂ ਨੱਬੇ ਚੋਂ ਗੇਮਾਂ ਗੱਲਾਂ ਨੱਬੇ ਨੱਬੇ ਦੀਆਂ ਕਰਦੇ ਜੇ ਅੱਜ ਕੱਲ੍ਹ ਹੈ।
ਹਾਂਜੀ ਹਾਂਜੀ ਵੱਛੀ ਚੰਗੀ ਆ ਸ਼ਾਹ, ਹਾਂ ਬੈਠ ਬਹੁਤ ਚੰਗੀ ਆ।
ਤੁਹਾਨੂੰ ਪਤਾ ਬੱਚੀ ਵੇਖ ਲਓ, ਆਪਾਂ ਉਸ ਹਿਸਾਬ ਨਾਲ ਰੇਟ ਹੀ ਉਸ ਹਿਸਾਬ ਨਾਲ ਪਾਉਂਦੇ ਆਗੇ।
ਨਹੀਂ ਵੈੜ ਦੇ ਵਿੱਚ
ਹਾਂਜੀ, ਦੁੱਧ ਤੇ ਆਉਣਾ ਇਹਨੇ ਅਜੇ।
ਹਾਂਜੀ, ਵੇਖ ਲਓ ਕੋਈ ਕਮੀ ਪੇਸ਼ੀ ਹੋਵੇ।
ਚਲੋ ਕੋਈ ਕਮੀ ਪੇਸ਼ੀ ਨਹੀਂ, ਜਿਹੜੇ ਭਰਾ ਨੂੰ ਚਲੋ ਆਜੋ ਕੋਈ ਅਠਾਰਾਂ ਉੱਨੀ ਲੀਟਰ ਤੁਸੀਂ ਬੌਲਾ
ਹਾਂਜੀ ਹਾਂਜੀ ਹਾਂਜੀ। ਹਲੇ
ਹਾਂਜੀ
ਚਵਾਉਣਾ ਜੇ ਤੇ
ਬੋਲਾ ਹੀ ਆ ਸੰਧੂ ਸਾਹਿਬ ਤੁਹਾਡੇ ਸਾਹਮਣੇ।
ਹਾਂਜੀ ਹਾਂਜੀ
ਹਾਂਜੀ, ਹਲੇ ਬੋਲਾ ਵਾ,
ਆ ਨਹੀਂ ਨਹੀਂ ਚੰਗਾ। ਬਾਕੀ ਕਰ ਦਿਓ ਮਾਨਤਾਨ, ਚਲੋ
ਠੀਕ ਹੈ ਜੀ, ਠੀਕ ਹੈ।
ਕੋਈ ਨਹੀਂ ਕਰ ਦਾਂਗੇ, ਆਇਆ
ਸਾਗਰ ਜਿੰਨਾ ਵੀ ਆ
ਆਇਆ ਗਿਆ ਦਾ ਹੋ ਜਾਊਗਾ।
ਗਿਆ ਦਾ ਮਾਣ ਕਰਾਂਗੇ।
ਜੀ ਜੀ ਜੀ
ਮੌਕੇ ਤੇ ਕਰਦੇ ਜੇ ਕੋਈ ਸੱਜਣ ਦਾ ਮਨ ਆ ਗਿਆ ਇਹਦੇ ਤੇ
ਹਾਂਜੀ ਹਾਂਜੀ
ਜੀ ਜੀ
ਆ ਜਾਣਾ ਮਨ, ਕਿਉਂਕਿ ਸ਼ੌਕੀਨ ਸ਼ੈ ਆ।
ਹਾਂਜੀ ਹਾਂਜੀ
ਤੇ ਬਾਕੀ ਜਿੰਨੇ ਕੁ ਰੁਪਈਏ ਅਗਲਾ ਪੁੱਗੂਗਾ ਜਾਂ ਜਿੰਨੇ ਕੁ ਪੁੱਜ ਪਊਗੀ,
ਬਹੁਤ ਸ਼ੌਕੀਨੀ ਆ ਜੀ।
ਹਾਂਜੀ ਹਾਂਜੀ
ਨੇੜੇ ਬੰਨੇ ਕੋਈ ਕਸਰ ਜਾਨ ਨਾ ਦਿਆ ਜੇ, ਦੇ ਦਿਆ ਜੇ ਵੀਰ ਨੂੰ।
ਕਰਦਾਂ ਕਰਦਾਂਗੇ ਸੰਧੂ ਸਾਹਿਬ।
ਲਓ ਹਾਈਟ ਲੈਂਥ ਦੇ ਵਿੱਚ ਬਾਕੀ ਦੁੱਧ ਚੰਗਾ ਚਵਾ ਜੂਗੀ, ਸੇਵਾ ਚੰਗੀ ਕਿਸੇ ਭਰਾ ਦੀ ਰਹੀ, ਬਹੁਤ ਪਿਆਰੀ ਵੈੜ ਆ।
ਹਾਂਜੀ ਹਾਂਜੀ
ਅੱਗੇ ਨੈਕਸਟ ਆਪਾਂ ਤੁਹਾਨੂੰ ਇੱਕ ਹੋਰ ਐਨੀਮਲ ਦਿਖਾਉਣੇ ਆ। ਵੈੜ ਉਹ ਵੀ ਬੜੀ ਬਾਕਮਾਲ ਆ, ਸਾਹੀਵਾਲ ਕ੍ਰੋਸ ਬਰੀਡ ਦੇ ਵਿੱਚ ਆ ਗਈ ਆ।
ਇਹਨੂੰ ਪਰ
ਤੇ ਕੱਦ ਹਾਈਟ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਤੀਜੇ ਚੌਥੇ ਨੰਬਰ ਤੇ ਜਿਹੜੀਆਂ ਆਪਾਂ ਤੁਹਾਨੂੰ ਸੈਕਿੰਡ ਲਾਸਟ ਤੇ ਲਾਸਟ ਦੇ ਵਿੱਚ ਵੈੜਾਂ ਦਿਖਾਉਣੀਆਂ ਨੇ, ਪੂਰੀਆਂ ਵੱਡੀਆਂ ਕੱਦ ਕਾਠੀ ਦੀਆਂ।
ਸਾਗਰ, ਇਹ ਵੈੜ ਵੀ ਆਪਣੇ ਕੋਲ ਵੀਰੇ ਹੁਣ ਮੌਕੇ ਤੇ ਸੇਬ ਵਿਕਾਊ ਆ ਹਨਾ, ਤੇ ਇਹਦਾ ਕੀ ਵੇਰਵਾ, ਇਹ ਸੂਆ ਦੱਸ ਦੇ, ਸਮਾਂ ਦੱਸ ਦੇ ਦਾ ਵੀਰ।
ਹਾਂਜੀ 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 ਭਾਜੀ। ਵੇ ਸੂਆ ਭਾਜੀ ਦੂਜਾ ਹੈ ਜੀ।
ਠੀਕ ਆ,
ਹਾਂਜੀ, ਇਹਦੇ ਮਗਰ ਵੀ, ਇਹਦੇ ਮਗਰ ਵੱਛਾ ਹੈ ਜੀ।
ਵੱਛਾ ਮਗਰ ਆ, ਦੂਜਾ ਸੂਆ।
ਹਾਂਜੀ ਹਾਂਜੀ, ਅਠਾਰਾਂ ਤੋਂ ਉੱਨੀ ਲੀਟਰ ਦੁੱਧ ਹੁਣ ਤਿਆਰ ਆ ਜੀ।
ਠੀਕ ਆ ਜੀ। ਅੱਜ ਕਿੰਨੇ ਦਿਨਾਂ ਦੇ ਦੌਰਾਨ, ਕਿੰਨੇ ਦਿਨ ਹੋ ਗਏ ਅੱਜ?
ਹਾਂਜੀ ਹਾਂਜੀ
ਇਹਨੂੰ ਹੋ ਗਏ ਸੰਧੂ ਸਾਹਿਬ ਅੱਜ ਕੋਈ ਸਤਾਰਾਂ ਕੁ ਦਿਨ ਹੋ ਗਏ ਜੀ।
ਸਤਾਰਾਂ।
ਹਾਂਜੀ, ਹੁਣ ਪੂਰਾ ਪਰਫੈਕਟ ਦੁੱਧ ਅਠਾਰਾਂ ਲੀਟਰ ਆ ਜੀ।
ਹਾਂਜੀ
ਜਿਹੜਾ ਆਪਾਂ ਮਤਲਬ ਚਾਹੇ ਕੋਈ ਲੀਟਰ ਮਾਰ ਲੇ, ਚਾਹੇ ਕੰਡਾ
ਹਾਂਜੀ ਹਾਂਜੀ, ਲੀਟਰ
ਜੀ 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 ਸਭ ਕੰਡੇ ਤੇ ਆ ਜਾਏ
ਕਰ ਲਿਆ ਆਪਦਾ,
ਮਾਰ ਕੇ ਆਪਣੇ ਘਰੇ ਪੂਰਾ ਚੋਗੇ ਜਾਵੇ।
ਜੀ।
ਵੀ ਲੀਟਰ ਮਾਰ ਲੇ ਤੇ ਅਠਾਰਾਂ ਲੀਟਰ ਆ।
ਹਾਂਜੀ ਹਾਂ, ਹਾਂਜੀ ਪੂਰਾ।
ਜੀ ਜੀ।
ਠੀਕ ਆ, ਠੀਕ ਆ।
ਹਾਂਜੀ, ਲੀਟਰ ਮਾਰ ਕੇ ਚਵਾਈ।
ਤੇ ਚਵਾਈ ਇਹ ਫਿਰ ਸਾਗਰ ਕਿਵੇਂ,
ਹਾਂਜੀ, ਚਵਾਈ ਭਾਜੀ ਇੱਕ ਨੰਬਰ।
ਰੱਸੀ ਨਿਆਣਾ ਪਾ ਲਈਦਾ?
ਨਹੀਂ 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 ਭਾਈ।
ਠੀਕ ਆ ਜੀ। ਕੋਈ ਦੋਸਤੋ ਅਠਾਰਾਂ ਕਿਲੋ ਜਾਂ ਅਠਾਰਾਂ ਤੋਂ ਪਲੱਸ ਦੁੱਧ, ਪੰਦਰਾਂ ਚੌਦਾਂ ਸੋਲਾਂ ਦਿਨਾਂ ਦੀ ਸੂਈ ਆ, ਪੰਦਰਾਂ ਤੋਂ ਪਲੱਸ ਮੰਨ ਲਿਆ ਜੇ। ਵੱਛਾ ਮਗਰ ਆ, ਤੇ ਸੂਏ ਦੀ ਗੱਲ ਕਰੀਏ ਦੂਜਾ ਮੰਨ ਲਿਆ ਜੇ। ਠੀਕ ਆ ਜੀ। ਕੱਦ ਕਾਠ ਵਾਲੀ ਆ, ਵੱਡੀ ਆ, ਤੇ ਚਾਰੂ ਚੂਰੂ ਪੂਰੀ ਆ ਵੀਰ।
ਹਾਂਜੀ ਹਾਂਜੀ ਭਾਜੀ, ਚਾਰੂ ਫੁੱਲ ਆ ਜੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਢਾਂਚਾ ਢੂੰਚਾ ਵੱਡਾ ਨਾ ਬੈਠਦਾ, ਮੈਨੂੰ ਤਾਂ ਜਿੰਨਾ ਕੁ ਕਰਮ ਵਾਲੀ ਖਾ ਲੂਗੀ, ਜਿੰਨਾ ਕੁ ਦਾਣਾ ਫੱਕਾ ਵੰਡ ਛਕ ਲੂਗੀ, ਦੁੱਧ ਓਨਾ ਹੀ ਦੇ ਦੂਗੀ।
ਇਹਨੂੰ ਸੰਧੂ ਸਾਹਿਬ ਜਿੰਨਾ ਪਾ ਲਈਏ ਨਾ ਉਨਾ ਚੋਲੀਏ, ਨਾ ਗਰਮੀ ਮਨਾਵੇ ਨਾ ਕੁਝ, ਗਰਮੀਆਂ ਦਾ ਤੋਹਫਾ ਹੈ ਜੀ।
ਆਹ ਹਾਂ, ਤੋਹਫਾ ਤੋਹਫਾ।
ਹਾਂਜੀ ਹਾਂਜੀ
ਲਓ ਵੀ ਥਣ ਲੇਵਾ ਤੁਹਾਨੂੰ ਇੱਕ ਵਾਰ ਚੈੱਕ ਕਰਾ ਦਈਏ ਆਪਾਂ।
ਹਾਂਜੀ, ਥਣ ਵੇਖੋ ਸੰਧੂ
ਵਹਿੜਾਂ ਵੈਸੇ ਦੋਸਤੋ ਚਾਰ ਆ, ਤੇ ਕੋਈ ਸੱਜਣ ਇਹ ਨਹੀਂ ਕਹੂਗਾ ਵੀ ਕਿਸੇ ਵਹਿੜ ਦਾ ਥਣ ਛੋਟਾ ਵੱਡਾ, ਵੀ ਰੁਕ ਰੁਕ ਦਾ ਹੀ ਥਣ ਆ ਚੌਂ ਵਹਿੜਾਂ ਨੂੰ। ਆਹ ਦੇਖੋ, ਠੀਕ ਆ। ਲੈ ਵੀਰੇ ਇਹਨੂੰ ਵੀ ਮਾੜਾ ਤੋੜ ਕੇ ਦਿਖਾ ਦਿਆ ਜੇ। ਇਹਦੇ ਮਗਰ ਦੋਸਤੋ ਵੱਛਾ ਮੇਲ ਕਾਫ ਆ, ਬਾਕੀ ਸਾਰੀਆਂ ਵਹਿੜਾਂ ਦੇ ਮਗਰ ਫੀਮੇਲ ਕਾਫ ਨੇ।
ਪਿੱਛੇ
ਸੋ ਖੋਲ ਕੇ ਤੋੜ ਕੇ ਦਿਖਾ ਦਿੰਨੇ ਆਪਾਂ ਤੁਹਾਨੂੰ, ਠੀਕ ਆ। ਤੇ ਅਠਾਰਾਂ ਕਿਲੋ ਇਸ ਵਕਤ ਦੁੱਧ ਇਹਦੇ ਥੱਲੇ ਆ, ਤੇ ਚਵਾਈ ਚੰਗੀ ਆ, ਐਨੀਮਲ ਸਾਰੇ ਸਾਫ ਸੁਥਰੇ ਆ। ਬਾਕੀ ਵਹਿੜਾਂ ਤੁਹਾਨੂੰ ਇੱਕ ਤੋਂ ਲੈ ਕੇ ਚਾਰ ਨਾਗ ਅੱਜ ਆਪਾਂ ਦਿਖਾ ਦੇਣ ਲੱਗੇ ਆ। ਬਾਕੀ ਸਾਗਰ ਵਹਿੜ ਤਕਰੀਬਨ ਮੈਨੂੰ ਲੱਗਦਾ ਵੀ ਦੁੱਧ ਵੀ ਕਰਮ ਵਾਲੀ ਚੰਗਾ ਚਵਾ ਜੂਗੀ।
ਹਾਂਜੀ ਹਾਂਜੀ ਭਾਜੀ, ਬਹੁਤ ਵੀਹ ਤੋਂ ਵੀਹ ਕਿਲੋ ਚਵਾਊਗੀ ਪੂਰਾ।
ਬਾਕੀ ਅਠਾਰਾਂ ਕਿਲੋ ਵੀ, ਅਠਾਰਾਂ ਕਿਲੋ ਵੀ ਕੋਈ ਥੋੜਾ ਦੁੱਧ ਨਹੀਂਗਾ ਆ।
ਹਾਂਜੀ ਹਾਂਜੀ, ਬਹੁਤ ਥੋ- ਅਠਾਰਾਂ ਕਿਲੋ ਦੁੱਧ ਬਹੁਤ
ਅਠਾਰਾਂ ਕਿਲੋ
ਇਹ ਸਾਹੀਵਾਲ
ਹੋ ਜਾਂਦਾ ਭਾਜੀ।
ਵੀ, ਉਹ ਵੀ
ਥੱਲੇ ਅਠਾਰਾਂ ਕਿਲੋ ਜੀ, ਇਹ ਪੱਚੀ ਲੀਟਰ ਦੇ
ਹਾਂਜੀ
ਏਡੀ ਗਰਮੀ ਦੇ ਵਿੱਚ ਚਵਾਉਣਾ।
ਬਰਾਬਰ ਆ ਜੀ।
ਹਾਂਜੀ ਹਾਂਜੀ।
ਕਿਆ ਪੁੱਤ
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਢਾਂਚਾ ਬਹੁਤ ਵਧੀਆ, ਠੀਕ ਆ ਜੀ। ਹਾਈਟ ਲੈਂਥ ਵਾਲੀ ਵੈੜ ਆ, ਸੋ ਢਾਂਚਾ ਵੱਡਾ। ਜਿਹੜੀ ਕੋਈ ਵੀ ਵੈੜ ਜਾਂ ਐਨੀਮਲ ਕੋਈ ਵੀ ਵੱਡਾ ਕਿਹਾ ਜਾਊਗਾ ਤੇ ਵੱਡਾ ਹੀ ਨਿਕਲੂਗਾ। ਇੱਥੇ ਆਣ ਕੇ ਇਹ ਨਹੀਂ ਹੋਊਗਾ ਵੀ ਸਮੱਧਰ ਪਸ਼ੂ ਆ ਤੇ ਉਹਨੂੰ ਵੱਡਾ ਕਿਹਾ ਗਿਆ ਤੇ ਕੋਈ ਭਰਾ ਖੱਜਲ ਖਰਾਬ ਹੋਵੇ। ਠੀਕ ਆ, ਲੈ ਚਲੋ ਵੀਰੇ ਆ। ਠੀਕ ਹੈ ਜੀ। ਲੈ ਵੀ ਸਾਗਰ ਬੋਲ, ਕੀ ਮੁੱਲ ਰਹੂਗਾ ਇਹਦਾ ਡਿਮਾਂਡ ਵੀਰੇ?
ਮੁੱਲ ਭਾਜੀ ਆਪਾਂ ਕਰਨ ਨੂੰ ਤੇ ਪਝੱਤਰ ਵੀ ਕਰਨੇ ਆ।
ਆ ਜਾਇਜ਼ ਜਾਇਜ਼ ਕਰਕੇ ਆਪੇ ਦੇ ਦੇ, ਸੂਤਰ ਜਾ ਕਰਕੇ
ਹਾਂਜੀ ਹਾਂਜੀ, ਪੰਜ ਡਾ ਦਈਏ।
ਪੰਜ ਡਾ ਦੇ ਮੇਰੇ ਲੋ, ਭਾਵੇਂ ਹੋਰ ਡਾ ਦੇ ਮੈਨੂੰ, ਮੈਂ ਤਾਂ ਨਾ ਜਿੰਨਾ ਡਾ ਕੇ ਦਈਏ ਵੀਰ, ਉਹ ਵੀ ਆਪਣੇ ਸੱਜਣ ਭਰਾ ਵੇਖਦੇ ਆਪਾਂ ਨੂੰ।
ਹਾਂਜੀ,
ਆ
ਸਤਾਹਠ ਹਜ਼ਾਰ, ਸਤਾਹਠ ਹਜ਼ਾਰ ਦੀ ਆਣਾ ਕਰ ਦਈਏ।
ਸੰਧੂ ਸਾਹਿਬ ਜਾਓ।
ਸਤਾਹਠ ਹਜ਼ਾਰ ਦੇ
ਹਾਂਜੀ
ਵੇਖ ਲਾ, ਮਰਜ਼ੀ ਆ ਤੇਰੀ। ਸਤਾਹਠ ਹਜ਼ਾਰ ਦੀ ਆਏਗਾ ਤਾਂ ਵੇਖ ਲਈ ਫਿਰ ਕੋਈ ਮੌਕੇ ਤੇ।
ਹਾਂਜੀ, ਕਰ ਦਾਂਗੇ ਮਾਨਤਾਨ ਭਾਈ,
ਹਾਂ ਚਲੋ
ਸੰਧੂ ਸਾਹਿਬ ਆਏ ਗਿਆ ਤਾਂ ਕੋਈ ਨਹੀਂ, ਮਾਨਤਾਨ ਖੁੱਲਾ ਆ ਜਾਊਗਾ।
ਖੁੱਲਾ ਕਰ ਦਾਂਗੇ।
ਹਾਂਜੀ ਠੀਕ ਹੈ ਸਰ।
ਖੁੱਲਾ ਖੁੱਲਾ ਹੀ ਖੁੱਲਾ
ਹਾਂਜੀ, ਕਰ ਦਾਂਗੇ,
ਹਾਂਜੀ ਕੋਈ
ਕਰਕੇ ਦਈਏਗੇ।
ਕਰ ਦਾਂਗੇ ਭਾਈ।
ਲਓ ਵੀ ਸਤਾਹਠ ਹਜ਼ਾਰ ਦੋਸਤੋ ਸਾਗਰਾਂ ਦਾ ਵੀ ਆਪਾਂ ਰੁਪਈਏ ਵੱਟਣੇ ਆ ਵੈੜ ਦੇ।
ਗੱਲ ਨਹੀਂ ਗੱਲ।
ਹਾਂਜੀ
ਆ ਜਾਂਦੇ ਹੋ ਤੁਸੀਂ, ਆਏਗਾ ਤਾਂ ਹੋਰ ਵੀ ਮਾਨਤਾਨ ਹੋ ਜਾਊਗਾ।
ਹਾਂਜੀ
ਅਠਾਰਾਂ ਸਿਰੀ ਇਹ ਵੈੜ ਆ ਅੱਜ ਦੇ ਸਮੇਂ, ਖੇਚਲ ਚੰਗੀ ਕਰਕੇ ਬੇਸ਼ੱਕ ਉੱਨੀ ਚਲੋ ਵੀਹ ਚਲੋ।
ਹਾਂਜੀ। ਦੁੱਧ ਦੀ ਭਾਈ ਆਪਣੀ ਗਰੰਟੀ ਫੁੱਲ।
ਆਹ
ਹਾਂਜੀ, ਇਹ ਨਹੀਂ ਵੀ ਕਹਿਤਾ ਤੇ ਉਹ ਹੋਣਾ ਨਹੀਂ ਆ।
ਹਾਂ, ਜ਼ਿਆਦਾਤਰ ਵਪਾਰੀਆਂ ਭਰਾਵਾਂ ਤੋਂ ਥੋੜ੍ਹਾ ਜਿਹਾ ਲੋਕੀ ਇਹ ਯਕੀਨ ਕਰਦੇ ਨਹੀਂ ਵੀ ਯਾਰ ਕਦੇ ਦੋ ਚਾਰ ਕਿਲੋ ਐਵੇਂ ਨਜਾਇਜ਼ ਹੀ ਵਾਧਾ ਦੱਸੀ ਜਾਂਦੇ ਆ।
ਆਪਣੇ ਘਰੇ ਦੋ ਟਾਈਮ ਚੋ। ਹਾਂਜੀ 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 ਜਾਂ ਹਾਂ, ਉਹ ਕੰਮ ਨਹੀਂ ਭਾਈ ਆਪਣਾ ਹੈਗਾ। ਹਾਂਜੀ, ਇਹ ਨਹੀਂ ਵੀ।
ਠੀਕ ਆ ਠੀਕ ਆ, ਚਲੋ ਚੰਗੀ ਆਸ ਆ ਵੀਰ ਹਨਾ, ਵੀ ਅਗਲੇ ਨੇ ਅਠਾਰਾਂ ਕਿਲੋ ਤੇ ਪੈਸੇ ਦੇ ਕੇ ਜਾਣੇ, ਆਪਾਂ ਤਾਂ
ਹਾਂਜੀ ਹਾਂਜੀ
ਹਾਂਜੀ
ਹਾਂਜੀ ਹਾਂਜੀ ਹਾਂ
ਹਮੇਸ਼ਾ ਹੀ ਕਹਿੰਦੇ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਜਿਹੜੀ ਚੀਜ਼ ਚਵਾ ਦੇਣੀ ਆ ਘਰੋਂ ਉਹ ਦੱਸੋ,
ਹਾਂਜੀ ਹਾਂਜੀ
ਹਾਂ ਬਸ ਬਸ, ਤੇ ਉਹ ਗੱਲਾਂ 'ਚ ਹੀ ਰਹਿ ਜਾਂਦਾ ਵੀ ਜੀ ਇਹ
ਇਹ ਫਾਲਤੂ ਕੀ ਦੱਸਣ ਦਾ ਕੋਈ ਫਾਇਦਾ ਨਹੀਂ ਕੋਈ।
ਹਾਂਜੀ
ਬਾਈ ਦਊਗੀ, ਪੱਚੀ ਦਊਗੀ, ਜਦੋਂ ਦਊਗੀ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਫਿਰ ਜ਼ਿਆਦਾ ਫਿਰ ਤੁਹਾਨੂੰ ਪਤਾ
ਵੇਖਾਂਗੇ। ਪਰ ਜਿਹੜੇ ਹਾਂ
ਸੰਧੂ ਸਾਹਿਬ ਜਦੋਂ ਡੱਬੇ ਮਾਰੇ ਗਏ ਉਦੋਂ ਸਾਰੀਆਂ ਗੱਲਾਂ ਸਾਫ਼ ਹੋ ਜਾਣੀਆਂ,
ਜ਼ਿਆਦਾ ਵੀ ਮਾਰੀ ਹੈ।
ਹਾਂ ਬਸ ਬਸ ਬਸ
ਹਾਂਜੀ
ਉੱਥੇ ਕੋਈ ਸ਼ੱਕ ਸ਼ੋਭਾ ਨਹੀਂ ਰਹਿ ਜਾਂਦਾ ਜੀ।
ਹਾਂ, ਨਹੀਂ ਕੋਈ ਸ਼ੱਕ ਨਹੀਂ ਰਹਿ ਜਾਣਾ। ਜਦੋਂ ਬਾਲਟੀ ਦੇ ਕੇ ਥੱਲੇ ਬਹਾਤਾ,
ਹਾਂਜੀ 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 ਹਾਂਜੀ
ਹਾਂਜੀ
ਘੱਟ ਹੋਇਆ ਤਾਂ ਸਿਆਣੇ ਬਿਆਣੇ ਬੰਦੇ ਵੈਸੇ ਆਪ ਹੀ ਬੰਦਾ ਝੂਠਾ ਪੈ ਜਾਂਦਾ ਵੀ
ਬਸ ਜੀ ਬਸ। ਹਾਂਜੀ ਹਾਂਜੀ
ਹਾਂਜੀ ਹਾਂਜੀ ਸਹੀ, ਸੱਚੀ ਗੱਲ ਹੈ, ਸੱਚੀ ਗੱਲ ਹੈ।
ਬਹਿ ਗਿਆ ਬੰਦਾ, ਪਤਾ ਨਹੀਂ ਕੀ ਨਿਕਲਣਾ ਕਿ ਨਹੀਂ ਨਿਕਲਣਾ।
ਹਾਂਜੀ ਹਾਂਜੀ ਹਾਂਜੀ
ਲਓ ਵੀ ਇਹ ਗੱਲ ਸਿਆਣੀ ਹੈ, ਠੀਕ ਆ ਜੀ। ਜਿੰਨਾ ਮਾਲ ਥੱਲੇ ਦੁੱਧ ਆ ਓਨਾ ਹੀ ਦੱਸਿਆ ਗਿਆ, ਠੀਕ ਆ ਜੀ, ਓਨਾ ਹੀ ਦੱਸਿਆ ਜਾਵੇ, ਕਿਉਂਕਿ ਭੈਣ ਭਰਾ ਨੇ ਪੈਸੇ ਖਰਚ ਕਰਨੇ, ਉਹਨੇ ਦੱਸੇਗਾ ਦੁੱਧ ਦੇ, ਠੀਕ ਆ ਜੀ।
ਹਾਂਜੀ ਹਾਂਜੀ
ਬਾਕੀ ਅਗਲਾ ਕੋਈ ਦੋ ਸਿਰ ਵਧਾ ਲੇ, ਦੋ ਸਿਰ ਘਟਾ ਲੇ, ਉਹ ਅਗਲੇ ਦੀ ਖੇਚਲ ਮਿਹਨਤ ਤੇ ਆ।
ਜੀ ਜੀ
ਤੇ ਅੱਜ ਇਹ ਐਨੀਮਲ ਆਪਾਂ ਦੋਸਤੋ ਤੁਹਾਨੂੰ ਦਿਖਾਏ ਆ, ਸਾਫ ਸੁਥਰੇ ਪਸ਼ੂ ਆ, ਚੰਗੀਆਂ ਵਹਿੜਾਂ ਨੇ। ਉਮੀਦ ਕਰਦੇ ਆ ਬਿਲਕੁਲ ਚੰਗੇ ਲੱਗੇ ਆ ਪਸ਼ੂ। ਵੀਡੀਓ ਵੱਧ ਤੋਂ ਵੱਧ ਤੁਸੀਂ ਆਪੇ ਸ਼ੇਅਰ ਕਰ ਹੀ ਦਿੰਦੇ ਹੋ ਮੇਰੇ ਭਰਾ ਜਿੰਨੇ ਨਾਲ ਜੁੜੇ ਆ, ਤੇ ਮਾਲ ਆਉਂਦਾ ਰਹਿੰਦਾ ਚੰਗਾ ਸਾਫ ਸੁਥਰਾ। ਤੇ ਸਾਗਰ ਇੱਕ ਵੀਰੇ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਭਾਈ ਮੇਰਾ ਬਾਹਠ ਤਿੰਨ ਤਰਾਨਵੇਂ ਤਿਰਾਸੀ ਤਿੰਨ ਛਿਆਲੀ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਹਾਂ ਠੀਕ ਹੈ ਵੀਰੇ, ਤੇ ਬਸ ਫਿਰ ਲਈ ਆਈਏ ਇਸੇ ਤਰ੍ਹਾਂ ਹੀ ਨਾ ਮਾਲ।
ਹਾਂਜੀ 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 ਲਈ ਆਉਣਾ ਜੀ।
ਹਾਂ ਥੋੜਾ ਆਪਣਾ ਅੱਗਾ ਪਿੱਛਾ ਹੋ ਜਾਂਦਾ ਵੈਸੇ, ਮੈਨੂੰ ਤਾਂ ਲੱਗਦਾ ਦੂਜੇ ਤੀਜੇ ਦਿਨ ਚਲੋ ਪਸ਼ੂ ਤੁਹਾਡੇ ਕੋਲ ਆਏ ਗਏ ਰਹਿੰਦੇ ਆ।
ਹਾਂਜੀ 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 ਆਉਂਦੇ ਆ, ਰੂਟੀਨ 'ਚ ਹੀ ਆਉਂਦੇ ਆਉਂਦੇ ਆ ਜੀ।
ਹਾਂ
ਸੰਧੂ ਸਾਹਿਬ ਵੀਡੀਓ ਤੋਂ ਉਦਾਂ ਵੀ ਵੇਖ ਬੁੱਕ ਜਾਂਦੇ ਆ ਜੀ।
ਹਾਂਜੀ, ਉਹ ਤਾਂ ਵੀਡੀਓ ਤੋਂ ਪਹਿਲਾਂ ਵੇਚ ਜਾਂਦੇ ਭਾਈ।
ਹਾਂਜੀ
ਚਲੋ ਸ਼ੁਕਰ, ਚੰਗੀ ਗੱਲ ਆ, ਮਾਲ ਸਾਫ ਸੁਥਰਾ ਤੈਨੂੰ ਪਤਾ ਖਲੋਣ ਨਹੀਂ ਮਿਲਦਾ।
ਹਾਂਜੀ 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 ਆਪਣਾ ਪਹਿਲਾਂ ਹੀ ਵਿਕ ਜਾਂਦਾ ਜੀ।
ਹਾਂਜੀ ਚਲੋ ਵੀਡੀਓ ਵੀ ਬਣਾਉਣ ਦਾ ਪਰਪਸ ਇਹ ਹੁੰਦਾ ਕਿ
ਬਹੁਤ ਵਧੀਆ।
ਹਾਂਜੀ
ਚਲੋ ਜਨਤਾ ਦੇ ਵਿੱਚ ਥੋੜਾ ਜਿਹਾ ਰੂਬਰੂ ਹੋਏ ਰਹੀਦਾ ਜੀ।
ਹਾਂ ਵੀ ਅਪਡੇਟ ਬੰਦਾ ਆਮੋ ਸਾਹਮਣੇ ਹੁੰਦਾ ਰਹਿੰਦਾ,
ਹਾਂਜੀ ਹਾਂਜੀ ਅਪਡੇਟ ਰਹਿੰਦਾ ਹੈ ਜੀ, ਵਿੱਚ ਵਾਰ ਅਪਡੇਟ ਦੇਣਾ ਵੀ ਚਾਹੀਦਾ ਵਾ।
ਹਾਂਜੀ ਹਾਂਜੀ
ਦੇਣਾ ਚਾਹੀਦਾ ਦੇਣਾ ਚਾਹੀਦਾ।
ਜੀ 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 ਜੁੜਿਆ ਰਹਿੰਦਾ ਜੀ।
ਕੋਈ ਭੈਣ ਭਰਾ ਜੁੜਿਆ ਰਹਿੰਦਾ, ਪਤਾ ਲੱਗਦਾ ਰਹਿੰਦਾ ਵੀ ਮਾਲ ਆਉਂਦਾ ਰਹਿੰਦਾ ਆਪਣੇ ਕੋਲ।
ਹਾਂਜੀ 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 ਸਾਹਿਬ।
ਬਿਲਕੁਲ।
ਹਾਂਜੀ।
ਲਓ ਵੀ ਭਰਾਵੋ, ਇਹ ਗੱਲਾਂ ਬਾਤਾਂ ਸਨ, ਠੀਕ ਆ ਜੀ, ਇਹ ਡਿਟੇਲ ਸੀ ਅੱਜ ਇਹਨਾਂ ਪਸ਼ੂਆਂ ਦੀ। ਐਨੀਮਲ ਚੰਗੇ ਆ, ਆਣ ਕੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਓ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।